ਸਿੰਘ ਸ਼ਹੀਦ ਕੀਤਾ ਸਾਡਾ ਮਾਰਿਆ ਸਿੰਘ, ਇਸ ਵਾਰੀ ਬਰਦਾਸ਼ਤ ਨਹੀਂ ਕਰਨਾ ਇਹ ਮੰਡੀਰ ਨੂੰ। ਆ ਥੋੜਾ ਜਿਹਾ Anandpur Sahib ਇਹ ਥੋੜੇ ਕਿਲੋਮੀਟਰ ਹੀ ਰਹਿ ਗਿਆ, ਕੁਝ ਕਿਲੋਮੀਟਰ ਹੀ।
ਦੋਸਤੋ, ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਹੁਣ Anandpur Sahib ਦੇ ਵਿੱਚ hola mohalla ਮਨਾਇਆ ਜਾ ਰਿਹਾ ਹੈ ਅਤੇ ਦੂਰੋਂ ਦੂਰੋਂ ਬਹੁਤ ਸਾਰੀਆਂ ਸੰਗਤਾਂ ਪਹੁੰਚ ਰਹੀਆਂ ਹਨ ਅਤੇ ਬਹੁਤ ਵੱਡਾ ਇਕੱਠ ਸ਼੍ਰੀ Anandpur Sahib ਦੇ ਵਿੱਚ ਆ ਚੁੱਕਿਆ ਹੈ। ਅਤੇ ਉੱਥੋਂ ਹੀ ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਾਫੀ ਸਾਰੇ ਮੁੰਡੇ ਸ਼੍ਰੀ Anandpur Sahib ਜਾਂਦੇ ਹੋਏ ਹੁੱਲੜਬਾਜ਼ੀ ਕਰ ਰਹੇ ਸਨ। ਰਸਤੇ ਦੇ ਵਿੱਚ ਹੀ ਉਹ ਹੁੱਲੜਬਾਜ਼ੀ ਕਰਦੇ ਹਨ ਅਤੇ ਜਦੋਂ ਹੀ ਨਿਹੰਗ ਸਿੰਘਾਂ ਨੂੰ ਪਤਾ ਲੱਗਦਾ ਹੈ ਤਾਂ ਨਿਹੰਗ ਸਿੰਘ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਕਟਾਪਾ ਵੀ ਕਰਦੇ ਹਨ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਿੰਘਾਂ ਦੇ ਵੱਲੋਂ ਹੁੱਲੜਬਾਜ਼ੀ ਕਰਨ ਵਾਲੀ ਮੰਡੀਰ ਦੀਆਂ ਡੰਡ ਬੈਠਕਾਂ ਵੀ ਕਢਵਾਈਆਂ ਜਾ ਰਹੀਆਂ ਹਨ ਅਤੇ ਨਾਲ ਹੀ ਡਾਂਗ ਵੀ ਫੇਰੀ ਜਾ ਰਹੀ ਹੈ। ਦੋਸਤੋ, ਤੁਸੀਂ ਕਹਿਣਾ ਚਾਹੋਗੇ ਧਾਰਮਿਕ ਸਥਾਨਾਂ ਤੇ ਜਾ ਕੇ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੀ ਰਾਏ ਜ਼ਰੂਰ ਦੇਣਾ ਅਤੇ ਅਜਿਹੀ ਹੋਰ ਲੇਟੈਸਟ news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਮਾਰੋ ਮਾਰੋ ਬੈਠ ਕੇ, ਉਹਨਾਂ ਨੂੰ ਵੀ ਗਿਆ ਮੈਂ ਤੁਹਾਨੂੰ ਗਿਆ ਆ ਸੰਗਤ ਆਉਂਦਾ। ਮਾਰੋ ਮਾਰੋ ਬੈਠ ਕੇ ਸਾਰੇ, ਇੱਥੇ ਆ ਤੂੰ ਅੱਗੇ ਅੱਗੇ ਆ।